ਚਾਈਨਾ ਦੇ ਵਿੱਚ ਮਿੱਟੀ ਦੇ ਬਰਤਨ ਕਿਵੇਂ ਤਿਆਰ ਕੀਤੇ ਜਾਂਦੇ ਨੇ। ਆਹ ਜਿਹੜੀ ਮਿੱਟੀ ਤੁਹਾਨੂੰ ਦਿਖਾਈ ਦੇ ਰਹੀ ਆ, ਇਹ ਇਹਨਾਂ ਦੀ ਇੱਕ ਸਪੈਸ਼ਲ ਮਿੱਟੀ ਖੁਦ ਤਿਆਰ ਕੀਤੀ ਹੁੰਦੀ ਆ, ਜਾਂ ਫਿਰ ਇਹਨਾਂ ਨੂੰ ਤਿਆਰ ਕਰੀ ਕਰਾਈ ਰੈਡੀਮੇਡ ਵੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਆ ਚਾਈਨਾ ਦੇ ਵਿੱਚ। ਪੂਰੀ ਦੇਖੋ ਚੀਕਣੀ ਮਿੱਟੀ ਹੈਗੀ ਤੇ ਚੱਕੀ ਦੇਖੋ ਇਹਨਾਂ ਦੀ। ਇਹ ਨੇ ਬਾਈ ਚਾਈਨਾ ਦੇ ਘੁਮਿਆਰ ਜੋ ਮਿੱਟੀ ਦੇ ਭਾਂਡੇ ਤਿਆਰ ਕਰਦੇ ਨੇ। ਪਰ ਇਹਨਾਂ ਦੇ ਬਰਤਨ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਲਾਸਟ ਤੇ ਦੇਖਿਓ, ਇਹੀ ਮਿੱਟੀ ਦਾ ਬਰਤਨ ਕਿੰਨਾ ਸੋਹਣਾ ਤਿਆਰ ਹੋ ਜਾਊਗਾ। ਰੱਖਤਾ ਭੱਠੀ ਦੇ ਵਿੱਚ, ਇੱਥੇ ਮਤਲਬ ਇਹਨੂੰ ਥੋੜ੍ਹੀ ਜਿਹੀ ਹੀਟ ਮਿਲ ਜੂ। ਬਾਕੀ ਕਲਰ ਵਗੈਰਾ ਵੀ ਕਰਤਾ। ਕਲਰ ਦੇਖਿਓ ਤੁਸੀਂ ਕਿੰਨਾ ਘੈਂਟ ਕੀਤਾ ਜਾਊਗਾ, ਚਮਕਦਾਰ ਜਿਹਾ, ਮਤਲਬ ਥੋੜ੍ਹਾ ਸ਼ੀਸ਼ੇ ਦੀ ਲਿਸ਼ਕ ਜਿਹੀ ਪੈਣੀ ਹੈ ਵਿੱਚ ਇਹਦੇ। ਆ ਭੱਠੀ ਦੇ ਵਿੱਚ ਰੱਖਤਾ, ਇਲੈਕਟ੍ਰੋਨਿਕ ਭੱਠੀ ਆ। ਆਹ ਦੇਖੋ ਕਿਵੇਂ ਚਮਕਣ ਲੱਗ ਗਿਆ, ਕਮਾਲ ਕਰਤੀ। ਕਿਵੇਂ ਲੱਗਿਆ ਤੁਹਾਨੂੰ ਕਮੈਂਟ ਜ਼ਰੂਰ ਦੱਸਿਓ।